ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਜੈ ਬਾਬਾ ਬਖਊਆ, ਜੈ ਮਾਤਾ ਜਾਖਨ ਦਾਦੀ ਜੀ, ਜੈ ਮਾਤਾ ਸਤੀ ਜਾਖਨ ਦਾਦੀ ਜੀ ਦੀ ਜੈ ਹੋਵੇ। ਇਹ ਹੈ ਭਾਈ ਮੇਨ ਗੇਟ ਸਤੀ ਮਾਈ ਜਾਖਨ ਦਾਦੀ ਜੀ ਦਾ। ਹੁਣ ਅਸੀਂ ਪਰਲੇ ਗੇਟ ਥਾਣੀ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਰੇ। ਆ ਇੱਧਰਲਾ ਗੇਟ ਹੈ ਜੀ, ਕਿਉਂ ਜਦੋਂ ਮੇਲਾ ਹੁੰਦਾ ਨਾ ਉਦੋਂ ਫਿਰ ਦੋਏ ਗੇਟ ਖੋਲ੍ਹਣੇ ਪੈਂਦੇ ਨੇ। ਤੇ ਇਹ ਆ ਗਈ ਜੀ, ਇੱਥੋਂ ਮੇਨ ਐਂਟਰੀ ਹੋ ਜਾਂਦੀ ਹੈ ਜੀ। ਇਹ ਚਰਨਾਂ ਨੇ ਜੀ, ਇਹ ਚਰਨਾਂ ਨੇ ਇੱਥੇ ਸਾਰੀ। ਅਸਲ ਕੰਮ ਚੱਲਿਆ ਸੀ ਜੇ ਇਹਦਾ ਉੱਨੀ ਸੌ ਉਨਾਨਵੇਂ ਦੇ ਵਿੱਚ, ਉੱਨੀ ਸੌ ਨੜਿਨਵੇਂ ਦੇ ਵਿੱਚ, ਉੱਨੀ ਸੌ ਉਨਾਨਵੇਂ ਦੇ ਵਿੱਚ ਇਹਦਾ ਕੰਮ ਚੱਲਿਆ ਜੀ। ਜਦੋਂ ਨਾ ਜੀ ਇਹ ਹੈ ਸਤੀ ਮਾਈ ਜਾਖਨ ਦਾਦੀ ਜੀ ਦੇ ਮੰਦਿਰ 'ਚ ਜਾਈ ਜਾਂਦਾ ਮੈਂ ਅੰਦਰ, ਸਾਡੇ ਪਿੰਡ ਦਾ, ਬੋਲੇ ਖਾਨਦਾਨ ਦਾ ਤੇ ਖੋਖਰ ਖਾਨਦਾਨ ਦਾ, ਜੋ ਕਿ ਸਾਡਾ ਗੋਤ ਹੈ। ਆ ਦੇਖੋ ਹੁਣ ਮੈਂ ਅੰਦਰ ਜਾਈ ਜਾਂਦਾ। ਇਸ ਪਾਸੇ ਰਹਿ ਗਿਆ ਜੀ ਲੰਗਰ ਛਕਾਉਣ ਵਾਲਾ ਕੰਮ, ਇੱਧਰੋਂ ਲੰਗਰ ਤਿਆਰ ਹੁੰਦਾ ਜੀ। ਤੇ ਜਦੋਂ ਵੀ ਕੋਈ ਸਾਡੇ ਖਾਨਦਾਨ ਦੇ ਵਿੱਚ ਨਵੀਂ ਵਿਆਹਿਆ ਜੋੜਾ ਆਉਂਦਾ ਨਾ ਜੀ, ਜਿਵੇਂ ਅੱਜ ਵਿਆਹ ਕੇ ਲਿਆਏ ਆ, ਦੂਜੇ ਦਿਨ ਸਾਨੂੰ ਇੱਥੇ ਮੱਥਾ ਟਿਕਾਣਾ ਪੈਂਦਾ ਹੈ, ਛਟੀਆਂ ਖੰਡਿਆਣੀਆਂ ਪੈਂਦੀਆਂ ਨੇ। ਇਹ ਹੈ ਸਤੀ ਮਾਈ ਜਾਖਨ ਦਾਦੀ ਜੀ ਦਾ ਮੰਦਿਰ। ਤੇ ਪਹਿਲੀ ਵਾਰ ਮੈਂ ਸੂਈ ਦਾ ਇੱਥੇ ਦੁੱਧ ਚੜ੍ਹਦਾ ਜੀ। ਹੋਰ ਵੀ ਕੋਈ ਵੀ ਕਾਰਜ ਹੈ ਪਹਿਲੀ ਵਾਰ ਹੋਵੇ, ਅਸੀਂ ਇੱਥੇ ਹੀ ਜਾਂਦੇ ਹਾਂ ਜੀ ਮੱਥਾ ਟੇਕਣ। ਇਹ ਸਤੀ ਮਾਈ ਜਾਖਨ ਦਾਦੀ ਜੀ ਦਾ ਮੰਦਿਰ ਆ, ਉਹ ਹੈ ਜੀ ਪੁਰਾਣਾ ਮੰਦਿਰ ਇਹ ਹੈ। ਇਹ ਬਾਅਦ ਚ ਉਸਾਰੀ ਹੋਇਆ ਸਾਈਡਾਂ ਤੋਂ, ਵੀ ਉਹਨੂੰ ਨਾ ਛੇੜੀਏ। ਆ ਦੇਖੋ, ਆਹ ਲਿਖਿਆ ਵੀ ਹੋਇਆ ਉਰੇ, ਸਤੀ ਮਾਈ ਜਾਖਨ ਦਾਦੀ ਜੀ ਮੰਦਰ, ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਜੀ, ਭਾਰਤ। ਆਏ ਜੀ ਮਾਤਾ ਜੀ ਦਾ ਦਰਬਾਰ। ਇੱਥੇ ਹੌਲੀ ਬੋਲਣਾ ਪੈਂਦਾ ਕਿਉਂ ਧਰਮ ਸਥਾਨ ਹੈ। ਅੰਦਰ ਆਹ ਦੇਖੋ ਜੀ ਕਿੰਨੀਆਂ ਕਿੰਨੀਆਂ ਚੋੜੀ। ਆਹ ਹੈ ਜੀ ਪੁਰਾਣੀ ਜਗ੍ਹਾ, ਇਹ ਇੱਥੇ ਮੱਥਾ ਟੇਕਦਾ ਜੀ। ਆਹ ਦੇਖ ਲਓ ਜੀ, ਸਾਰੀ ਪੁਰਾਣੀ ਜਗ੍ਹਾ ਹੈ ਜੀ ਇਹ। ਹਰ ਟਾਈਮ ਇੱਥੇ ਲਾਈਟਾਂ ਜਗਦੀਆਂ ਰਹਿੰਦੀਆਂ। ਇਹ ਆ ਹੈ ਜੀ ਮਾਤਾ ਜੀ, ਆਪ ਸਤੀ ਹੋਏ ਸੀ ਨਾ। ਇਹ ਆ ਹੈ ਮਾਤਾ ਜਾਖਨ ਦਾਦੀ ਜੀ ਖੁਦ। ਆ ਬਾਬੇ ਜੀ ਦਾ ਸੀਸ ਹੈ ਜੀ, ਜੋ ਕਿ ਆਪਦੇ ਹੱਥਾਂ ਦੇ ਵਿੱਚ ਫੜ ਕੇ ਰੱਖਿਆ ਹੋਇਆ ਜੀ। ਸਤੀ ਹੋ ਗਈ ਜੀ ਆਪ, ਇੱਥੇ ਧਰਤੀ ਬਿਆੜ ਦੇਗੀ ਜਾਂ ਅਗਨ ਦੇ ਵਿੱਚ ਹੋ ਗਈ, ਇੰਨਾ ਕੁ ਇਤਿਹਾਸ ਸਾਨੂੰ ਪਤਾ ਨਹੀਂ। ਆਹ ਹੈ ਜੀ ਪੁਰਾਣਾ ਮੰਦਿਰ, ਸਤੀ ਮਾਈ ਜਾਖਨ ਦਾਦੀ ਜੀ ਦਾ ਸਥਾਨ। ਆ ਭੋਲਾ ਸਿੰਘ ਨੇਗੇ, ਇੱਥੇ ਹਰ ਟਾਈਮ ਜੋਤ ਜਗਦੀ ਰਹਿੰਦੀ ਹੈ ਜੀ। ਇੱਥੇ ਨਾ ਜੀ ਮਾਤਾ ਤੇ ਹਰ ਹਰ ਮਹੀਨੇ ਦੀ, ਦੇਸੀ ਮਹੀਨੇ ਦੀ, ਜਿਵੇਂ ਸਾਉਣ, ਭਾਦੋ, ਅੱਸੂ, ਪੂਰਾ ਸਾਲ ਚੌਦਾਂ ਚਾਨਣੀ ਚੌਦਾਂ ਨੂੰ ਮੱਥਾ ਟੇਕਦਾ ਜੀ, ਜੋ ਕਿ ਕਸਾਰ ਹੁੰਦਾ ਹੈ। ਕਸਾਰ ਤਿਆਰ ਹੁੰਦਾ ਆਟਾ, ਗੁੜ ਤੇ ਪਾਣੀ ਦੇ ਵਿੱਚ ਜੀ। ਖੁਸ਼ਕ ਜਿਹਾ ਹੁੰਦਾ, ਜਿਵੇਂ ਆਪਣੀ ਪੰਜੀਰੀ ਹੁੰਦੀ ਹੈ, ਇਸ ਤਰ੍ਹਾਂ ਹੁੰਦਾ ਜੀ। ਪਹਿਲਾਂ ਵਿਆਹ ਸ਼ਾਦੀਆਂ 'ਚ ਵੰਡਿਆ ਕਰਦੇ, ਗਿੱਧਾ ਪੈਂਦਾ ਜੰਨ ਚੜ੍ਹੀ ਤੋਂ ਬਾਅਦ, ਇਸ ਤਰ੍ਹਾਂ ਦਾ। ਤੇ ਵਿਆਹ ਕੇ ਲਿਆਉਂਦੇ ਹਾਂ ਜਦੋਂ ਪਹਿਲੀ ਵਾਰ ਮੱਥਾ ਇੱਥੇ ਟਿਕਾਉਂਦੇ ਹਾਂ ਤੇ ਛਟੀਆਂ ਖੇਡਦੇ ਹਾਂ। ਇੱਥੇ ਸਾਰਾ ਸਾਡੇ ਗੰਢ ਜੋੜੇ ਦੀ ਸੁੱਖ ਇੱਥੇ ਲਹਿੰਦੀ ਹੈ ਜੀ। ਸਤੀ ਮਾਈ ਜਾਖਣ ਦਾਦੀ ਜੀ ਦਾ ਮੰਦਿਰ ਹੈ, ਜੋ ਕਿ ਸਦੀਆਂ ਪੁਰਾਣਾ ਇਤਿਹਾਸ ਹੈ। ਇਹ ਮਾਤਾ ਜੀ ਦਾ ਇਸ ਤਰ੍ਹਾਂ ਇਤਿਹਾਸ ਹੈ ਜੀ, ਮੈਂ ਹੁਣ ਵਿੱਚ ਆ ਕੀ ਦੱਸ ਦਿੰਦਾ। ਇਹ ਮਾਤਾ ਜੀ ਨਾ, ਬਾਬਾ ਜੀ ਇੱਥੇ ਜੰਗ ਲੜਦੇ ਲੜਦੇ ਮੁਗਲਾਂ ਤੋਂ ਵੀ ਪਹਿਲਾਂ, ਮੁਗਲਾਂ ਤੋਂ ਪਹਿਲਾਂ ਇੱਥੇ ਪਿੰਡ ਸੀਗਾ ਰਤੀਆ, ਫਿਰ ਪਰਾਂ ਵੱਸ ਗਿਆ।
ਹਾਂਜੀ, ਹਾਂ ਹੈਗਾ।
ਬਾਬਾ ਜੀ ਇੱਥੇ ਜੰਗ ਲੜਦੇ ਲੜਦੇ ਸ਼ਹੀਦ ਹੋ ਗਏ ਸੀਗੇ ਜੀ। ਫੱਟ ਜ਼ਿਆਦਾ ਲੱਗ ਕੇ ਉਹਨਾਂ ਨੂੰ ਸ਼ਹੀਦ ਹੋ ਗਏ। ਗਊ ਗਰੀਬ ਦੀ ਰੱਖਿਆ ਦੀ ਖਾਤਰ, ਆਪਦੇ ਧਰਮ ਦੀ ਖਾਤਰ ਉਹਨਾਂ ਨੇ ਸਿਦਕ ਨਹੀਂ ਹਾਰਿਆ, ਪਰ ਸ਼ਹੀਦੀ ਪਾ ਗਏ। ਪਹੁੰਚੀਆਂ ਹੋਈਆਂ ਸ਼ਕਤੀਆਂ ਸੀ ਆਪ ਪਰਮਾਤਮਾ।
ਹਾਂਜੀ,
ਤਾਂ ਉਹਨਾਂ ਦਾ ਸੀਸ ਕਟਿਆ ਹੋਇਆ ਮਾਤਾ ਜੀ ਨੇ ਚੱਕ ਕੇ ਝੋਲੀ 'ਚ ਪਾ ਕੇ ਇੱਥੇ ਆਪਦੀ ਚਿਖਾ ਚਿਖਾ ਚਿਣਿਆ ਕੇ ਉਸੇ ਚਿਖਾ ਦੇ ਵਿੱਚ ਦੋਏ ਜੀ ਸ਼ਹੀਦ ਹੋ ਗਏ ਸੀਗੇ ਜੀ।
ਝੋਲੀ 'ਚ ਪਾਈ। ਠੀਕ, ਹਾਂ, ਪਤੀ ਦੇ ਨਾਲ।
ਇਹ ਹੈ ਜੀ ਸਾਡੇ ਪਿੰਡ ਦੀ ਸਤੀ ਮਾਈ ਜਾਖਣ ਦਾਦੀ ਜੀ ਦਾ ਇਤਿਹਾਸ, ਜੋ ਕਿ ਸਦੀਆਂ ਪੁਰਾਣਾ। ਇੱਥੇ ਅਸੀਂ ਧਿਆਣੀਆਂ ਵੀ ਖਵਾਉਂਦੇ ਹਾਂ ਜੀ, ਸਾੜ ਵੀ ਦਿੰਦੇ ਹਾਂ। ਸਾੜ ਉਹ ਚੜ੍ਹੇ ਪਏ ਨੇ ਜੀ, ਤੇ ਆਹ ਦੇਖ ਲਓ ਸਾੜ ਅੰਦਰ ਚੜ੍ਹੇ ਪਏ ਨੇ ਜੀ। ਉਹ ਕਿੰਨੇ ਸਾੜ ਚੜ੍ਹ ਰਹੇ ਨੇ ਜੀ। ਸਾੜ ਕਿਹਾ ਜਾਂਦਾ ਹੈ ਸੁੱਚੀ ਚੁੰਨੀ ਨੂੰ, ਦੁਪੱਟੇ ਨੂੰ ਜੀ। ਹਾਂਜੀ, ਉਹਨੂੰ ਕਿਹਾ ਜਾਂਦਾ ਜੀ। ਅੱਛਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਜੋ ਵੀ ਸਾਡੇ ਚੈਨਲ ਦੇਖਦੇ ਨੇ, ਸਿੰਪਲ ਲਾਈਫ ਪੰਜ ਪੰਜ ਸੱਤ, ਰੂਪ ਐਂਡ ਜੋਤ ਉਹ ਵੀ ਪੰਜ ਪੰਜ ਸੱਤ ਹੈ ਜੀ। ਇਹ ਦੋਏ ਚੈਨਲ ਨੇ। ਆਹ ਦੇਖੋ ਜੀ, ਹੁਣ ਤੁਸੀਂ ਇੱਥੋਂ ਆਂਗਣ ਦੇਖੋ ਜੀ, ਸਾਰਾ ਵਿਹੜਾ ਦੇਖੋ ਕਿੰਨਾ ਵਧੀਆ ਜੀ। ਪਿਆਰ ਨਾਲ ਦਿਖਾ ਰਿਹਾ ਜੀ ਮੈਂ, ਹੌਲੀ ਹੌਲੀ ਕੈਮਰਾ ਘੁਮਾ ਕੇ ਜੀ। ਇਹ ਇੱਧਰ ਲੰਗਰ ਹੈ ਜੀ, ਆ ਬਹੁਤ ਪੁਰਾਣਾ ਲੰਗਰ ਹਾਲ ਹੈ ਜੀ, ਜਿਹੜਾ ਉੱਚੇ ਉੱਚੇ ਟੀਨ ਨੇ, ਇਹ ਲੰਗਰ ਹਾਲ ਲਈ।
ਪੁਰਾਣਾ ਲੰਗਰ ਹੈ ਜੀ।
ਇੱਥੇ ਸਵੇਰੇ ਸ਼ਾਮ ਹਰ ਰੋਜ਼ ਸੰਗਤ ਆਉਂਦੀ ਹੈ ਜੀ। ਵੈਸੇ ਚੌਦੇ ਵਾਲੇ ਦਿਨ ਇਕੱਠ ਹੁੰਦਾ ਹੈ, ਬਾਕੀ ਸਾਲ 'ਚ ਇੱਕ ਇੱਥੇ ਬਹੁਤ ਵੱਡਾ ਮੇਲਾ ਰੱਖਿਆ ਜਾਂਦਾ ਹੈ ਜੀ, ਜੋ ਕਿ ਇਸ ਟਾਈਮ ਅੱਗੇ ਆਊਗਾ ਜੀ, ਉਹ ਸ਼ਾਇਦ ਫੱਗਣ ਦੇ ਮਹੀਨੇ, ਨਹੀਂ ਤਾਂ ਐਸੇ ਭਾਦੋ 'ਚ ਆਇਆ ਕਰਦਾ ਸੀ, ਹੁਣ ਅੱਗੇ ਲੈ ਗਏ, ਬਾਰਿਸ਼ਾਂ ਜ਼ਿਆਦਾ ਹੋ ਗਈਆਂ, ਉਹਦੀ ਡੇਟ ਬਦਲੀ ਗਈ ਜੀ ਮੇਲੇ ਦੀ। ਠੀਕ ਹੈ ਜੀ, ਸਾਨੂੰ ਵੀ ਦਿਓ ਹੁਣ ਆਗਿਆ, ਬੁਲਾਈਏ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ, ਨਾਰਾਇਣ ਜੀ, ਖੁਦਾ ਹਾਫਿਜ਼ ਜੀ, ਅਸਲਾਮ ਅਲੈਕਮ ਜੀ। ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਖੁਸ਼ ਰਹੋ।
ਜੈ ਮਾਈ ਮਾਈ ਜਾਖਣ ਦਾਦੀ ਕੀ ਜੈ।
ਜੈ ਮਾਈ ਜਾਖਣ ਦਾਦੀ, ਤੇਰੀ ਸਦਾ ਹੀ ਜੈ।
ਆਏ ਜੀ ਸਤੀ ਮਾਈ ਜਾਖਣ ਦਾਦੀ ਜੀ ਦਾ ਦਰਬਾਰ। ਆ ਦੇਖੋ, ਮਾਤਾ ਸਤੀ ਹੋਣ ਲੱਗ ਰਹੀ ਹੈ। ਆ ਫੋਟੋ ਦੇ ਅੱਗੇ ਫੋਟੋ ਆ ਗਈ ਜੀ। ਇਹ ਆ ਦੇਖੋ, ਅਗਨ ਦੇ ਉੱਤੇ ਬੈਠੇ ਨੇ ਮਾਤਾ ਜੀ ਸਤੀ ਮਾਈ ਜਾਖਣ ਦਾਦੀ। ਇਹਨਾਂ ਦਾ ਨਾਮ ਹੈ ਜੀ, ਸਤੀ ਹੋਏ ਸੀਗੇ ਇਹ। ਆ ਦੇਖੋ, ਘੱਗਰਾ ਪਾ ਕੇ ਮਾਈਆਂ ਆਂਦੀਆਂ। ਆ ਦੇਖੋ ਬਾਬਾ ਉਧਰ, ਬਾਬੇ ਦਾ ਵੀ ਮੰਦਿਰ ਆ, ਉਹਦਾ ਸੀਸ ਹੈ ਜੋ ਆਪਦੇ ਗੋਦੀ ਦੇ ਵਿੱਚ ਲੈ ਕੇ ਤੇ ਮਾਤਾ ਨੇ ਅਗਨ ਦੇ ਉੱਤੇ ਬਹਿ ਗਈ, ਵਿੱਚ ਸਤੀ ਹੋ ਗਈ ਸੀ। ਹਜ਼ਾਰੋਂ ਸਾਲ ਪੁਰਾਣੀ ਕਹਾਣੀ ਹੈ ਜੀ। ਤੁਹਾਨੂੰ ਮੈਂ ਸਾਰੀ ਗੱਲ ਦੱਸਦਾ ਜੀ। ਇੱਥੇ ਮੈਨੂੰ ਗੇੜਾ ਦੇ ਆਣ ਦੁਆਲੇ ਦੁਆਲੇ ਪਰਕਰਮਾ ਕਰਨੀ ਬਹੁਤ ਜ਼ਰੂਰੀ ਹੈ। ਆਏ ਜੀ ਮੰਦਰ ਜਿਹਦੇ ਕਰੋੜੋਂ ਰੁਪਈਆ ਲੱਗਿਆ ਜੀ। ਇਹ ਆ ਦੇਖੋ, ਉੱਤੇ ਦੇਖੋ ਜੀ, ਇਹ ਕਬੂਤਰਾਂ ਕਰਕੇ ਜਾਲ ਪਾਇਆ ਹੋਇਆ ਹੈ। ਇਹਦੀ ਮੈਂ ਤੁਹਾਨੂੰ ਸਾਰੀ ਕਹਾਣੀ ਬਾਹਰੋਂ ਦੱਸਦਾ ਜੀ। ਇੱਥੇ ਆਵਾਜ਼ ਪੈਂਦੀ ਹੈ, ਗੂੰਜ ਪੈਂਦੀ ਹੈ, ਵੋਲੀਅਮ ਬਣਦਾ। ਇੱਥੇ ਹਰ ਟਾਈਮ ਜੋਤ ਜਗਦੀ ਹੈ ਜੀ ਮਾਤਾ ਦੀ। ਜੈ ਹੋ ਮੇਰੀ ਮਾਈ। ਹਾਂਜੀ, ਇਹ ਹੈ ਜੀ ਮੇਰੇ ਪਿੰਡ ਦਾ ਸਤੀ ਮਾਈ ਜਾਖਣ ਦਾਦੀ ਜੀ ਦਾ ਦਰਬਾਰ।
ਉੱਤੋਂ ਦਿਖਾ ਦੀ ਦਰਬਾਰ।
ਦਰਬਾਰ ਉੱਤੋਂ ਦਿਖਾ ਦਿੰਦੇ ਆ। ਇਹ ਆ ਗਿਆ ਜੀ। ਇੱਥੇ ਸਾਰੇ ਲੰਗਰ ਵਗੈਰਾ, ਸੰਗਤਾਂ ਬਹਿ ਜਾਂਦੀਆਂ ਨੇ। ਪਰਾਂ ਗਰਾਊਂਡ ਨੇ ਜੀ ਬਣੇ ਹੋਏ, ਬਹੁਤ ਵੱਡਾ ਜੀ। ਮੈਂ ਤੁਹਾਨੂੰ ਮੰਦਿਰ ਦਿਖਾਣਾ ਜੀ ਉਸ ਤੋਂ। ਆ ਗਿਆ ਜੀ, ਆ ਦੇਖੋ ਜੀ, ਆ ਮੰਦਿਰ ਹੈ। ਆ ਮੰਦਿਰ ਹੋ ਗਿਆ ਜੀ। ਆ ਹੋ ਗਿਆ ਮੇਨ ਗੇਟ, ਇਧਰੋਂ ਐਂਟਰੀ ਆਪਾਂ ਕਰੀ ਹੈ। ਉਹ ਉਹ ਉਦੋਂ ਪਿੱਛੇ ਗੇਟ, ਇੱਕ ਗੇਟ ਹੋਰ ਹੈ ਜੀ ਪਿੱਛੇ। ਆ ਲੰਗਰ ਆ ਗਿਆ ਜੀ ਇੱਥੇ। ਇੱਥੇ ਅਸੀਂ ਤੁਹਾਨੂੰ ਇਹਦੀ ਕਹਾਣੀ ਦੱਸਦੇ ਹਾਂ ਜੀ। ਇਹ ਸਾਡੇ ਨਾ ਬੋਲਾ ਖਾਨਦਾਨ ਤੇ ਖੋਖਰ ਖਾਨਦਾਨ, ਮਤਲਬ ਗੋਤ, ਜਦੋਂ ਵੀ ਮੁੰਡਾ ਵਿਆਹ ਕੇ ਲਿਆਉਂਦੇ ਹਾਂ, ਦੂਜੇ ਦਿਨ ਇੱਥੇ ਮੱਥਾ ਟਿਕਾਉਂਦੇ ਹਾਂ ਦੋਏ ਜੀਆਂ ਨੂੰ। ਗੀਤ ਗਾਉਂਦੇ ਜਾਂਦੇ ਨੇ ਬੁੜੀਆਂ ਬੰਦੇ, ਛਟੀਆਂ ਖੇਡੀਆਂ ਜਾਂਦੀਆਂ ਨੇ। ਸਿਰਫ ਇੱਥੇ ਕਸਾਰ ਚੜ੍ਹਦਾ ਜੀ, ਕਸਾਰ ਜੋ ਕਿ ਗੁੜ, ਪਾਣੀ ਤੇ ਆਟੇ 'ਚ ਬਣਦਾ ਜੀ। ਨਾ ਪ੍ਰਸ਼ਾਦ ਚੜ੍ਹੇ, ਕੁਛ ਨਹੀਂ ਚੜ੍ਹਦਾ ਜੀ ਉਰੇ। ਦੇਸੀ ਘਿਓ ਦੀਆਂ ਦੋ ਜੋਤਾਂ ਉਰੇ ਲੱਗਦੀਆਂ ਨੇ, ਦੋ ਜੋਤਾਂ ਪਰਾਂ ਲੱਗਦੀਆਂ, ਉਹ ਵੀ ਤੁਹਾਨੂੰ ਵੀਡੀਓ ਬਣਾਵਾਂਗੇ। ਇਸ ਮੰਦਰ ਦਾ ਨਾਮ ਹੈ ਸਤੀ ਮਾਈ ਜਾਖਣ ਦਾ ਜੀ। ਉਹ ਇਹਦੇ ਤੋਂ ਪੰਜ ਕਿੱਲੇ ਦੂਰ ਹੈ ਜੀ। ਇੱਥੇ ਜੰਗ ਹੋਇਆ ਸੀ, ਜੰਗ ਜੰਗ ਹੋਇਆ ਸੀ ਜੀ ਬਹੁਤ ਪੁਰਾਣਾ, ਮੁਗਲਾਂ ਤੋਂ ਪਹਿਲਾਂ। ਇੱਥੇ ਪਿੰਡ ਸੀਗਾ ਉਸ ਟਾਈਮ, ਰਤੀਆ ਉਰੇ ਸੀਗਾ, ਹੁਣ ਰਤੀਆ ਤੋਂ ਚਾਰ ਕਿਲੋਮੀਟਰ ਪਰ ਹੈ। ਤਾਂ ਜੀ ਜਿੰਨਾ ਕੁ ਸਾਨੂੰ ਇਤਿਹਾਸ ਦਾ ਪਤਾ ਹੈ, ਮਾਫ ਕਰਨਾ, ਕਈ ਵਾਰੀ ਗਲਤੀ ਵੀ ਹੋ ਜਾਂਦੀ ਹੈ, ਕੋਈ ਅਸੀਂ ਆਪਦੇ ਆਪ ਤੇ ਵਡਿਆਈ ਨਹੀਂ ਕਰਦੇ।
ਹਾਂ, ਹੋ ਜਾਂਦੀ ਹੈ।
ਤਾਂ ਬਾਬਾ ਜੀ ਇੱਥੇ ਸ਼ਹੀਦ ਹੋ ਗਏ ਨਾ, ਤਾਂ ਮਾਤਾ ਸਤੀ ਮਾਈ ਜਾਖਣ ਦਾਦੀ ਜੀ ਵੀ ਨਾਲੇ ਸਤੀ ਹੋ ਗਏ, ਸ਼ਹੀਦ ਹੋ ਗਏ ਅੱਗ ਦੇ ਵਿੱਚ, ਚਿਖਾ ਦੇ ਵਿੱਚ।
ਸਤੀ ਹੋ ਗਈ।
ਉਹਨਾਂ ਦਾ ਸੀਸ ਚੱਕ ਕੇ ਆਪਦੇ ਪੱਟਾਂ ਤੇ ਧਰਿਆ, ਤੁਹਾਨੂੰ ਫੋਟੋ ਦਿਖਾਤੀ ਅਸੀਂ ਨੇ ਪਿੱਛੇ।
ਚੰਗਾ ਜੀ।
ਇਸ ਤਰ੍ਹਾਂ ਜੀ ਇਤਿਹਾਸ ਹੈ ਜੀ। ਇੱਥੇ ਕੁਝ ਨਹੀਂ ਹੁੰਦਾ ਜੀ, ਸਾਡੀ ਸੁਰਤ ਚੋਂ ਕੱਲਾ ਅੰਦਰਲਾ ਮੰਦਿਰ ਹੁੰਦਾ ਜੀ, ਜਿਹੜਾ ਅੰਦਰ ਹੈ ਜੀ। ਆ ਤਾਂ ਜੀ ਹੁਣ ਰੰਗ ਲੱਗੇ ਨੇ ਚਾਲੀ ਕੁ ਸਾਲ ਦੇ। ਇੱਥੇ ਭਖੜਾ ਹੁੰਦਾ ਜੀ। ਫਿਰ ਹੌਲੀ ਹੌਲੀ ਜਿਵੇਂ ਡਿਵੈਲਪਮੈਂਟ ਹੁੰਦਾ ਗਿਆ, ਪੈਸਾ ਆਉਂਦਾ ਗਿਆ, ਸੰਗਤਾਂ ਕੋਲੇ ਚਾਹਨਾ ਹੁੰਦੀ ਗਈ। ਛੱਬੀ ਸਤਾਈ ਪਿੰਡਾਂ ਦੇ ਵਿੱਚ ਅੰਦਰਲਾ ਅੰਦਰਲਾ ਮੰਦਿਰ ਸੀ ਜਿਹੜਾ ਅਸੀਂ ਮੱਥਾ ਟੇਕ ਕੇ ਆਏ ਹਾਂ। ਤੇ ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਜੀ। ਤੇ ਸਾਰੇ ਭਾਈ ਪਿਆਰ ਕਰਿਆ ਕਰੋ, ਸਾਡਾ ਚੈਨਲ ਦੇਖਿਆ ਕਰੋ ਸਿੰਪਲ ਲਾਈਫ ਪੰਜ ਪੰਜ ਸੱਤ ਤੇ ਸਿੰਪਲ ਲਾਈਫ ਰੂਪ ਐਂਡ ਜੋਤ ਪੰਜ ਪੰਜ ਸੱਤ, ਦੋਨੇ ਚੈਨਲ ਜੀ ਸਾਡੇ ਭੈਣ ਰਜਿੰਦਰ ਕੌਰ ਤੇ ਵਕੀਲ ਸਾਹਿਬ ਬੈਦਵਾਨ ਜੀ ਦੇ ਨੇ, ਜੋ ਚੰਡੀਗੜ੍ਹੋਂ ਚੱਲਦੇ ਨੇ।
ਜੈ ਮਾਤਾ ਸਤੀ ਮਾਈ ਆ।
ਅੱਛਾ ਜੀ, ਜੈ ਮਾਤਾ ਸਤੀ ਮਾਈ ਜਾਖਣ ਦਾਦੀ, ਜੈ ਬਾਬਾ ਬਕਊਆ। ਹੁਣ ਉੱਧਰ ਜਾਂਦੇ ਹਾਂ ਜੀ ਅਸੀਂ, ਉੱਧਰੋਂ ਬਣਾਉਂਦੇ ਹਾਂ ਇੱਕ ਵੀਡੀਓ ਜੀ।